ਪਹਿਲਾਂ ਆਪਾਂ ਵੀਡੀਓ ਨਹੀਂ ਬਣਾਈ ਹੈਗੀ ਤੇ ਗੋਰਿਆਂ ਦੇ ਜਵਾਕ ਵੀ ਆ ਜੋਬਨ ਨੂੰ ਚੀਕਾਂ ਮਾਰਨ ਲੱਗ ਗਏ ਸੀ। ਆਹ ਦੇ ਮਾਰੀ, ਵਾਹ ਵੀ ਵਾਹ, ਗੋਰੇ ਵੀ ਆਪਦੇ ਵਰਗੇ ਬਣਾ ਲਏ ਤੇ ਤਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਹਾਂ ਇੱਕ ਨਵੀਂ ਵੀਡੀਓ ਬਣਾਉਣ ਨਵੀਂ ਜਗ੍ਹਾ ਤੇ, ਤੇ ਜਗ੍ਹਾ ਦਾ ਨਾਮ ਹੈ Karangahake, ਵਾਹੀ ਵਾਲੀ ਸਾਈਡ ਪੈ ਜਾਂਦਾ ਇਹ, ਤੇ ਵਾਹੀ ਸਿਟੀ ਤੋਂ ਥੋੜ੍ਹਾ ਜਿਹਾ ਦੋ ਚਾਰ ਕਿਲੋਮੀਟਰ ਅੱਗੇ ਆ। ਤੇ ਬਾਕੀ ਗੱਲ ਕਰਾਂਗੇ ਉੱਥੇ ਜਾ ਕੇ ਹੁਣ। ਤੇ ਨਾਲ ਅੱਜ ਚੱਲੇ ਆਪਣੇ ਜੋਬਨ ਸਿੰਘ, ਜੋਬਨਜੀਤ ਸਿੰਘ ਆ ਬਾਈ ਆਪਣੇ, ਆ ਜਾ ਬਾਈ ਜੋਬਨਜੀਤ ਸਿੰਘ, ਨਵਾਂ ਆਇਆ ਮੁੰਡਾ ਇਹ ਇੱਥੇ ਨਿਊਜ਼ੀਲੈਂਡ ਦੇ ਵਿੱਚ।
ਹਾਂਜੀ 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 ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਜੋਬਨਜੀਤ ਸਿੰਘ ਦਿਓਲ।
ਤੇ ਨਾਂ ਕੀ ਆ ਵੀਰੇ ਤੇਰਾ? ਜੋਬਨ ਪੂਰਾ ਨਾਂ? ਜੋਬਨਜੀਤ ਸਿੰਘ ਦਿਓਲ, ਜੋਬਨ ਦਿਓਲ।
ਦਿਓਲ, ਜੋਬਨ ਦਿਓਲ। ਹਾਂ ਹਾਂ, ਮੈਂ ਡਿਸਟ੍ਰਿਕਟ ਅੰਮ੍ਰਿਤਸਰ, ਅ, ਬਾਬਾ ਬਕਾਲਾ ਸਾਹਿਬ ਦੇ ਲਾਗੇ ਪਿੰਡ ਆ।
ਤੇ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ? ਓਕੇ ਵੀਰੇ, ਠੀਕ ਆ।
ਹਾਂ
ਤੇ ਬਾਈ ਹੁਣ ਆਪਣੇ ਨਾਲ ਚੱਲੂਗਾ ਇਹ, ਤੇ ਆਪਣੇ ਨਾਲ ਕੰਮ ਕਰਦੇ ਆ ਇਹ।
ਹਾਂ,
ਤੇ ਚੱਲੀਏ ਫਿਰ ਆਪਾਂ ਹੁਣ, ਬਾਕੀ ਗੱਲ ਕਰਦੇ ਹਾਂ ਉੱਥੇ ਜਾ ਕੇ, ਠੀਕ ਹੈ ਜੀ?
ਚਲੋ ਜੀ ਚਲੋ। ਹਾਂ ਓਕੇ, ਚਲੋ ਜੀ।
ਓਕੇ ਫਿਰ, ਚੱਲ ਚੱਲ ਕੋਈ ਨਹੀਂ।
ਬੋਲਣਾ ਮੈਂ ਕਿ ਤੂੰ ਆ?
ਹੈਂ ਯਾਰ, ਨਕਸ਼ਾ ਦੇਖ ਰਹੇ ਸੀਗੇ ਇੱਥੇ ਤੇ ਬਾਈ ਸਮਝ ਲੱਗਿਆ ਕੁਛ?
ਸਮਝ ਲੱਗਿਆ ਵਾ। ਆਪਾਂ ਹੁਣ ਆਹ ਪਾਰਕਿੰਗ ਏਰੀਆ ਇੱਥੇ ਆ ਤੇ ਹੁਣ ਆਪਾਂ ਇੱਥੋਂ ਅੱਗੇ ਨੂੰ ਜਾਣਾ ਅਹ ਜੇ ਉੱਪਰ, ਹਾਂ, ਜੇ ਰਿਵਰ ਵੱਲ ਜਾਵਾਂਗੇ ਤੇ ਵੀਹ ਮਿੰਟ ਦੀ ਵਾਕ ਆ, ਤੇ ਜੇ ਆਪਾਂ ਜਾਣਾ ਵਾ ਇੱਧਰ ਨੂੰ ਵਿੰਡੋ ਵਾਕਵੇ ਵੱਲ ਤੇ ਇੱਕ ਘੰਟੇ ਦੀ ਵਾਕ ਹੈਗੀ ਆ।
ਹੂੰ ਅੱਗੇ ਨੂੰ ਇੱਧਰ ਦੀ ਜਾ ਹੋਊਗਾ ਫਿਰ, ਆਹੀ ਆ ਰੋਡ ਹੈ ਨਾ? ਹਾਂ, ਪਰ ਇੱਕ ਘੰਟੇ ਵਾਲੀ ਚੱਲਦੇ ਆ, ਕੋਈ ਗੱਲ ਨਹੀਂ, ਆਪਾਂ ਫ੍ਰੀ ਆਪਾਂ ਸਾਰਾ ਇੱਥੇ ਦੇਖਦੇ ਘੁੰਮ।
ਹਾਂ, ਪਹਿਲਾਂ ਇੱਕ ਘੰਟੇ ਜਾ ਹੁਣ ਦਾ ਇੱਕ ਘੰਟਾ ਆ, ਸੱਠ ਕੁ ਮਿੰਟ ਦੇ ਵਿੱਚ ਪਹੁੰਚ ਜਾਣਾ ਆਪਾਂ।
ਚੱਲ ਠੀਕ ਆ ਫਿਰ, ਚੱਲ ਚੱਲੀਏ ਆਪਾਂ ਇੱਧਰ ਐਂ ਦੀ ਚੱਲਦੇ ਆ ਨਾ।
ਹਾਂਜੀ
ਚਲੋ ਜੀ ਫਿਰ, ਓਕੇ ਆ। ਲੈ ਵੀ ਆਪਾਂ ਹੁਣ ਆਹ ਪਾਰ ਕਰਨਾ ਪੁਲ ਜਿਹਾ, ਸਹੀ ਆ ਹਨਾ?
ਠੀਕ ਹੈ ਜੀ। ਹਾਂ,
ਇੱਧਰ ਦੀ ਜਾ ਕੇ ਦੇਖਦੇ ਆ ਅੱਗੇ ਕੀ ਆਉਂਦਾ। ਆ ਇਹਨਾਂ ਨੇ ਮੋਟਾ ਮੋਟਾ ਜਿਹਾ ਇਹਦੇ ਉੱਤੇ ਲਿਖਿਆ ਹੋਇਆ।
ਕਿੰਨੇ ਟਾਈਮ, ਕਿੰਨੇ ਕਿੰਨੇ ਡਿਸਟੈਂਸ ਆ?
ਜਿਹੜਾ ਲਾਸਟ ਵਾਲਾ ਵਾ ਆਹ ਇੱਥੇ ਤੱਕ ਤਾਂ ਆਪਾਂ ਨਹੀਂ ਜਾਣਾ।
ਵੈਕੈਨੋ ਰੇਲ ਸਟੇਸ਼ਨ।
ਤੇ ਜਿਹੜਾ ਰੇਲ ਆਹ ਲਿਖਿਆ ਟਨਲ ਲੂਪ ਲਿਖਿਆ ਆ ਤਿੰਨ ਪੁਆਇੰਟ ਦੋ ਕਿਲੋਮੀਟਰ, ਇੱਥੇ ਤੱਕ ਆਪਾਂ ਕੋਸ਼ਿਸ਼ ਕਰਾਂਗੇ, ਇੰਨੀ ਕੁ ਤਾਂ ਆਪਣੇ 'ਚ ਜਾਨ ਹੈਗੀ ਆ, ਇੱਕ ਘੰਟੇ ਵਾਲਾ ਬੜੇ ਆਰਾਮ ਨਾਲ।
ਹਾਂ ਹਾਂ, ਪਹਿਲਾਂ ਪਹਿਲਾਂ ਵਿੰਡੋ ਟਨਲ ਵੇਖਦੇ ਆ, ਅਠਾਰਾਂ ਮਿੰਟ ਦੇ ਹੋ ਗਿਆ।
ਹਾਂ, ਫਿਰ ਬਾਕੀ ਅੱਗੇ ਜਾ ਕੇ ਦੇਖਦੇ ਹਾਂ, ਸਹੀ ਆ?
ਹਾਂਜੀ ਓਕੇ।
ਚੱਲੀਏ ਅੱਗੇ ਫਿਰ। ਤੇ ਆਪਾਂ ਪੁਲ ਤੇ ਜਿਹੜਾ ਆਪਾਂ ਦਿਖਾਇਆ ਸੀ ਉੱਥੇ ਖੜੇ ਆ। ਪੁਲ ਹਿੱਲ ਰਿਹਾ ਯਾਰ ਇਹ, ਹਨਾ?
ਹੂੰ
ਤੇ ਤਾਰਾਂ ਦੇ ਸਹਾਰੇ ਪੁਲ ਖੜਾ ਆ। ਬਾਕੀ ਆਪਾਂ ਇੱਧਰ ਨੂੰ ਚੱਲ ਕੇ ਦੇਖਦੇ ਆ, ਹੁਣ ਜਾਂਦੇ ਆ ਤੇ ਨਾਲ ਦੀ ਨਾਲ ਜਿਹੜੇ ਵਿਊ ਆਉਣਗੇ ਆਪਾਂ ਉਹ ਜ਼ਰੂਰ ਲਵਾਂਗੇ, ਠੀਕ ਹੈ?
ਹੂੰ ਹੂੰ ਓਕੇ।
ਚੱਲੀਏ, ਬਸ ਓਕੇ।
ਇਹ ਬੰਦਾ ਫੋਟੋ ਖਿਚਾਉਣ ਡਿਆ, ਇਹਨੂੰ ਜਿਹੜਾ ਸ਼ੌਂਕ ਆ।
ਆਪਾਂ ਪਹਿਲਾਂ ਸਾਹਮਣੇ ਉਹ ਪੁਲ ਦੇ ਉੱਤੇ ਖੜੇ ਸੀਗੇ, ਪੁਲ ਦੇ ਉੱਤੋਂ ਦੀ ਆਪਾਂ ਘੁੰਮ ਕੇ ਆ ਬਾਈ ਕਹਿੰਦਾ ਕਹਿੰਦਾ ਆਪਾਂ ਫੋਟੋ ਫੋਟੋ ਲੈ ਚੱਲੀਏ, ਇਹਨੂੰ ਬਹੁਤ ਸ਼ੌਂਕ ਆ ਹਨਾ ਮੁੰਡੇ ਨੂੰ ਫੋਟੋ ਫੋਟੋ ਲੈਣ ਦਾ, ਤਾਂ ਤਾਂ ਕਰਕੇ ਆਪਾਂ ਆਹ ਪਾਣੀ ਜਿਹੜਾ ਆਹ ਚੱਲਦਾ ਆ ਦਰਿਆ ਜਿਹਾ ਹੈਗਾ ਉਹਦੇ ਲਾਗੇ ਆ ਗਏ ਸੀ ਵਿੱਚ ਉੱਤਰ ਕੇ। ਤੇ ਲੋਕੀ ਪਰਲੇ ਪਾਸੇ ਜਾਂਦੇ ਆ, ਅਸੀਂ ਜੁਗਾੜ ਲਾ ਕੇ ਇੱਧਰ ਆ ਗਏ ਤੇ ਅਸੀਂ ਦੂਜੀ ਸਾਈਡ ਜਾਵਾਂਗੇ।
ਹਾਂਜੀ,
ਤੇ ਬਹੁਤ ਸੋਹਣਾ ਵਿਊ ਬਣਦਾ ਪਿੱਛੇ, ਬਹੁਤ ਸੋਹਣਾ, ਨਾਲ ਆਹ ਪੁਲ, ਪੁਲ ਦੇ ਥੱਲੇ ਪਾਣੀ, ਪਾਣੀ ਦੇ ਨਾਲ ਅਸੀਂ ਖੜੇ ਹਾਂ ਪੱਥਰਾਂ ਦੇ ਉੱਤੇ।
ਮੌਸਮ ਬਹੁਤ ਸੋਹਣਾ ਅੱਜ।
ਬਹੁਤ ਵਧੀਆ ਗੱਲਬਾਤ ਆ। ਤੇ ਬਾਕੀ ਹੁਣ ਅੱਗੇ ਜਾ ਕੇ ਵੀ ਠੰਡਾ ਬਾਈ ਹੋਣਾ ਠੰਡਾ ਇੱਥੇ ਪੂਰਾ।
ਪਾਣੀ ਬਹੁਤ ਠੰਡਾ। ਹਾਂ,
ਤੇ ਅੱਗੇ ਚੱਲਦੇ ਹਾਂ ਹੁਣ ਆਪਾਂ, ਦੇਖੀਏ ਅੱਗੇ ਕੀ ਹਿਸਾਬ ਕਿਤਾਬ ਹੈਗਾ ਹੋਰ, ਹੈਨਾ?
ਹਾਂ, ਚਲੋ ਗੋਲਡ ਮਾਈਨਿੰਗ ਵੀ ਹੋਣੀ ਪੁਰਾਣੀ ਵਾਲੀ, ਜਿਹੜੀ ਇੱਥੇ ਬੰਦ ਕਰਤੀ ਆ ਹੁਣ, ਹੁਣ ਇੱਥੇ ਕਰ ਨਹੀਂ ਦਿੰਦੇ।
ਤੇ ਚੱਲ ਚੱਲੀਏ। ਹੈਗੀ ਅੱਗੇ?
ਅੱਗੇ ਹੈਗੀ।
ਚਲੋ ਚਲੋ ਆਪਾਂ ਚੱਲ ਕੇ ਦੇਖਦੇ ਹਾਂ ਅੱਗੇ। ਆਪਾਂ ਥੋੜਾ ਜਿਹਾ ਗਾਂਹ ਆ ਗਏ ਸੀ, ਇੱਕ ਗਾਂਹ ਫੇਰਾ ਬੋਰਡ ਲੱਗਿਆ ਹੋਇਆ ਸੀਗਾ ਤੇ ਆਹ ਚੀਜ਼ ਆ। ਤੇ ਅੱਗੇ ਆਪਾਂ ਦੇਖਦੇ ਹਾਂ ਚੱਲ ਕੇ ਹੁਣ ਇੱਥੋਂ ਉਹ ਆਪਾਂ ਬ੍ਰਿਜ ਕ੍ਰਾਸ ਕਰਾਂਗੇ, ਠੀਕ ਹੈ ਨਾ ਬਈ?
ਹੂੰ
ਆਹ ਬ੍ਰਿਜ ਜਿਹਾ ਕ੍ਰਾਸ ਕਰਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ।
ਇੱਥੋਂ ਤਿੰਨ ਚਾਰ ਮਿੰਟ ਦਾ ਰਾਹ ਹੈ ਇੱਥੇ, ਇੱਥੇ ਫੋਟੋ ਫੋਟੋ ਖਿੱਚੇ।
ਉਹ ਮੈਨੂੰ ਲੱਗਦਾ ਜਿਹੜਾ ਉੱਪਰੋਂ ਖੜ ਕੇ ਉਹ ਦੇਖਦੇ ਆ, ਉਹ ਵਾਲਾ ਵਿਊ ਉੱਪਰ, ਉਹ ਟੌਪ ਤੇ ਆ ਜਿਹੜਾ, ਹਨਾ?
ਹਾਂ, ਹੂੰ
ਤੇ ਆਪਾਂ ਮੇ ਬੀ ਇਹ ਇਸ ਜਗ੍ਹਾ ਤੇ, ਇੱਕ ਸੈਕਿੰਡ, ਇੱਥੇ ਚਲਿਆ ਗਿਆ, ਇਹ ਇੱਥੇ ਕਿ ਜੇ ਆਪਾਂ ਖੜਾਂਗੇ, ਇਹ ਇਸ ਜਗ੍ਹਾ ਤੇ ਚੱਲਾਂਗੇ ਤੇ ਉੱਪਰੋਂ ਖੜ ਕੇ ਦੇਖਦੇ ਆ ਵੀ ਕਿੱਦਾਂ ਦਾ ਹਿਸਾਬ ਕਿਤਾਬ ਆ। ਚੱਲੀਏ ਅੱਗੇ, ਆ ਜਾਓ ਫਿਰ। ਆਪਾਂ ਵੀ ਹੁਣ ਆਹ ਪੁਲ ਕ੍ਰਾਸ ਕਰਕੇ ਅੱਗੇ ਜਾਵਾਂਗੇ। ਪੁਲ ਜਿਹਾ ਤਾਂ ਊਈਂ ਝੂਲੀ ਜਾਂਦਾ ਇਹ।
ਘਰ ਵੀ ਹੋਣਾ ਇੱਥੇ।
ਚੱਲ ਕੇਰਾਂ ਐਦੂ ਪਹਿਲਾਂ ਡਿੱਗੇ ਇਹ, ਪਾਰ ਕਰ ਜੀ ਇਹਨੂੰ, ਪਾਰ ਕਰ।
ਪਾਰ ਕਰ ਜੀ
ਵੈਸੇ ਵੀ ਪਾਣੀ ਥੱਲੇ ਘੱਟ ਹੀ ਆ, ਪੱਥਰਾਂ ਜਿਹਾਂ ਤੇ ਡਿੱਗਾਂਗੇ ਜਾ ਕੇ, ਇਹ ਤਾਂ ਕਿਹੜਾ ਡੁੱਬਣਾ ਆ।
ਵੇ, ਡੁੱਬ ਕੇ ਨਹੀਂ ਮਰਨਾ, ਸੱਟ ਲਾ ਕੇ ਮਰਨਾ।
ਸੱਟ ਲੱਗ ਗਈ ਮਰਨਾ ਬੰਦੇ। ਉਹ ਤੇਰੀ ਓਏ, ਟਾਈਮ ਨਾਲ ਹੀ ਪਾਰ ਕਰ ਜਾ ਇਹਨੂੰ, ਖੜ ਕੇ ਫੋਟੋ ਆਣਾ। ਹਿਲਦਾ ਦੇਖ ਲੈ ਕਿਵੇਂ ਆ ਇਹ, ਹੈਂ।
ਫੋਟੋ ਜ਼ਰੂਰੀ ਹੈ, ਫੋਟੋ ਜ਼ਰੂਰੀ ਹੈ। ਤੁਰਨਾ ਔਖਾ ਹੀ ਹੈ ਤੁਰਨਾ।
ਆ ਜਾ ਆ ਜਾ ਹੌਲੀ ਹੌਲੀ, ਆ ਜਾ ਆ ਜਾ, ਬਚਦਾ ਬਚਾਉਂਦਾ ਜਾ ਹੋਇਆ। ਲੈ ਵੀ ਆਪਾਂ ਬਚਦੇ ਬਚਾਉਂਦੇ ਹੋਏ
ਇਹ ਸਟੋਰੀ ਬਾਤ ਤੇ ਆ।
ਪੁਲ ਨੂੰ ਆਪਾਂ ਕਰ ਲਿਆ ਕ੍ਰਾਸ, ਸਹੀ ਆ।
ਹਾਂ,
ਲੈ ਹੁਣ ਇੱਥੇ ਇਹਨਾਂ ਨੇ ਲਿਖਿਆ, ਕਹਿੰਦਾ ਸਾਢੇ ਚਾਰ ਸੌ ਮੀਟਰ ਜਾਓ ਤੁਸੀਂ ਤੇ ਉਹ ਉੱਪਰ ਜਿੱਥੋਂ ਖੜ ਕੇ ਦੇਖਦੇ ਸੀਗੇ ਉੱਥੇ ਆਪਾਂ ਜਾਵਾਂਗੇ, ਠੀਕ ਆ।
ਹਾਂਜੀ
ਪਹਿਲਾਂ ਆਪਾਂ ਉੱਪਰ ਜਾ ਆਈਏ, ਬਾਅਦ ਚੋਂ ਆ ਕੇ ਇੱਧਰ ਦਾ ਮੁਆਇਨਾ ਕਰਦੇ ਆਪਾਂ, ਹਨਾ, ਇਨਵੈਸਟੀਗੇਸ਼ਨ ਫੇਰ ਕਰਾਂਗੇ।
ਹਾਂਜੀ,
ਚੱਲੀਏ।
ਆ ਦੇ ਭੱਜ ਕੇ ਮਾੜਾ ਜਾ।
ਲੈ ਬਈ ਓਏ, ਲੈ ਵੀ ਆਪਾਂ ਚੜ ਰਹੇ ਹਾਂ ਹੌਲੀ ਹੌਲੀ।
ਇੱਥੇ ਆ ਕੇ ਫੇਰ ਦੋ ਰਾਹ ਬਣ ਗਏ, ਹੁਣ ਕਿੱਧਰ ਨੂੰ ਜਾਣਾ ਆ?
ਆ ਨਹੀਂ ਆ, ਇਹ ਜਿਹੜੀ ਮਾਈਨ ਆ ਬੰਦ ਕੀਤੀ ਆ ਇਹਨਾਂ ਨੇ।
ਹਾਂ ਚੱਲ ਫਿਰ ਦੇਖ ਦੇਖ ਜਾ ਕੇ ਕੀ ਹਿਸਾਬ ਕਿਤਾਬ ਆ।
ਹਾਂ, ਇਹਨਾਂ ਨੇ ਦੇਖ ਲੈਂਦੇ।
Yeah, it's quite, quite muddy.
ਹਾਂ, good morning.
You might, you might see something if you use a torch.
Uh, we have to check what there.
Yeah, have a look. Yeah.
I say it, it is muddy. ਹਾਂ, ਚਿੱਕੜ ਜਿਹਾ ਆਇਆ, ਪੰਜਾਬੀ ਚ ਦੱਸਦਾ। ਬੰਦ ਕੀਤੀ ਆ।
ਅੱਛਾ, ਇਹਨਾਂ ਨੇ ਬੰਦ ਕੀਤਾ ਹੋਇਆ ਹਿਸਾਬ।
ਹਾਂ,
ਓਕੇ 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 ਓਕੇ। ਨਾ ਬੰਦ ਹੁੰਦੀ ਬਾਬੇ, ਖੋਲ ਕੇ ਚਲੇ ਜਾਣਾ ਸੀ ਅਸੀਂ ਤਾਂ।
ਨਹੀਂ ਅੱਗੇ ਹੈਗੀ ਆ, ਅੰਦਰ ਜਾ ਕੇ ਚੈੱਕ ਕਰ ਸਕਦੇ ਆ।
ਹਾਂ ਹਾਂ
ਉਹਨੇ ਥੱਲੇ ਲਿਖਿਆ ਸੀ ਨਾ ਵੀ ਟਾਰਚ ਤੁਹਾਡੇ ਕੋਲ ਹੋਣੀ ਚਾਹੀਦੀ ਜੇ ਅੰਦਰ ਜਾਣਾ।
ਹੋ ਟਾਰਚ ਦਾ ਸੁੱਖ ਨਾਲ ਆਪਾਂ ਵਾਧੂ ਲੈ ਕੇ ਆਏ ਆ।
ਹਾਂ, ਬਸ ਜਿਹੜੇ ਅੱਗੇ ਮਾਈਨ ਆ ਨਾ, ਉਹਦੇ ਵਿੱਚ ਜਾ ਸਕਦੇ ਆ ਆਪਾਂ।
ਹਾਂ, ਇਸੇ ਤੇ ਆਊਗੀ, ਥੱਲੇ ਉਤਰ ਕੇ ਆ।
ਫਿਰ ਥੱਲੇ ਉਤਰ ਕੇ ਅੱਗੇ ਜਾ ਕੇ
ਓਕੇ ਓਕੇ ਓਕੇ, ਠੀਕ ਆ। ਆ ਨਾਲ ਜਿਹੜਾ ਹੈਗਾ ਆ ਇੱਧਰ ਪਟੜੀ ਆ ਟ੍ਰੇਨ ਵਾਲੀ, ਤੇ ਮਾਈਨਿੰਗ ਟਾਈਮ ਵਿੱਚ ਜਦੋਂ ਇੱਥੋਂ ਉੱਪਰੋਂ ਕੁਝ ਲੈ ਕੇ ਆਉਂਦੇ ਸੀ ਤਾਂ ਉਹ ਜਿਹੜੇ ਮਾਈਨਿੰਗ ਵਾਲੇ ਹੁੰਦੇ ਆ ਨਾ, ਛੋਟੇ ਛੋਟੇ ਡੱਬੇ ਜੇ ਜਿੱਤੇ ਚਲਾਉਂਦੇ ਆ, ਕੀ ਹੁੰਦੇ ਆ ਉਹ ਜਿਹੜੇ ਕੋਲਾ ਕੂਲਾ ਜਿਹਾ ਭਰਦੇ ਹੁੰਦੇ ਆ, ਉਹ ਇਸ ਪਟੜੀ ਰਾਹੀਂ ਲੈ ਕੇ ਆਉਂਦੇ ਹੋਣਗੇ।
ਪਟਰੀ। ਹਾਂਜੀ, ਹੂੰ ਬਿਲਕੁਲ।
ਸਹੀ ਹੈ? ਓਕੇ।
ਬਾਕੀ ਧੱਸ ਗਿਆ ਜ਼ਮੀਨ ਦੇ ਵਿੱਚ ਹੁਣ
ਹਾਂ, ਬਾਕੀ ਹੈ ਨਹੀਂ ਇੱਥੇ ਮਟੀਰੀਅਲ ਪ੍ਰੋਪਰ, ਬੰਦ ਕਿਉਂਕਿ ਹੋਏ ਨੂੰ ਕਾਫੀ ਟਾਈਮ ਹੋਇਆ ਹੋਇਆ।
ਬੰਦ ਹੋ ਗਈ। ਆ ਵੀ ਟਰਾਮ।
ਲੈ ਵੀ ਆਪਾਂ ਇਧਰੋਂ ਉੱਪਰ ਆਏ ਸੀ, ਇੱਧਰ ਜਿਹੜਾ ਹਿਸਾਬ ਕਿਤਾਬ ਆ ਜਿੱਥੇ ਆਪਾਂ ਜਾਣਾ ਸੀਗਾ ਵਿੰਡੋਜ਼ ਵਾਲਾ, ਬਾਹਰੋਂ ਖੜ ਕੇ ਆਪਾਂ ਦੇਖਣਾ ਵਾ ਕਾਰਨਰ ਤੋਂ ਲੁੱਕ ਆਊਟ ਕਿੱਦਾਂ ਦਾ ਆ। ਆਪਾਂ ਪਹਿਲਾਂ ਉੱਥੇ ਚੱਲਾਂਗੇ, ਤਿੰਨ ਸੌ ਮੀਟਰ ਆ, ਸੌਰੀ ਸੌ ਮੀਟਰ ਆ, ਔਰ ਫਿਰ ਬਾਕੀ ਗੱਲ ਇੱਧਰ ਜਾ ਕੇ ਦੇਖ ਕੇ ਆਵਾਂਗੇ ਕੀ ਹਿਸਾਬ ਕਿਤਾਬ ਹੈਗਾ। ਠੀਕ ਆ ਮਿੱਤਰਾ, ਸਹੀ ਆ?
ਹਾਂਜੀ ਹਾਂਜੀ, ਹੁਣ ਚੱਲੀਏ ਪਹਿਲਾਂ ਲੁੱਕ ਆਊਟ ਕਰਨ।
ਹਾਂ, ਉਧਰ ਚੱਲਦੇ ਹਾਂ। ਆਹ ਪਟੜੀ ਦੀ ਲਾਈਨ ਤੇ ਉੱਪਰ ਆ ਕੇ ਇੱਕ ਫਿਰ ਮਿਲ ਗਈ ਸੀ ਆਪਾਂ ਨੂੰ। ਹੁਣ ਆਪਾਂ ਇਸੇ ਲਾਈਨ ਦੇ ਉੱਤੇ ਹੀ ਜਾ ਰਹੇ ਹਾਂ। ਇਹ ਮਾੜੀ ਆਪਦੀ ਵੀ ਸ਼ਕਲ ਦਿਖਾ ਦਈਏ ਯਾਰ, ਹਨਾ?
ਹੂੰ
ਤੇ ਅਸੀਂ ਹੀ ਜਾ ਰਹੇ ਹਾਂ, ਅਸੀਂ ਹੀ ਜਾ ਰਹੇ ਹਾਂ, ਬਾਅਦ ਚ ਆਵਾਜ਼ ਐਡ ਨਹੀਂ ਕੀਤੀ ਹੈਗੀ ਅਸੀਂ।
ਅਸੀਂ ਆਹੋ, ਸਹੀ ਸਹੀ ਹੈ।
ਇਹ ਸਹੀ ਹੈ ਕਿ ਨਹੀਂ? ਹਾਂ, ਅਸੀਂ ਮਿਹਨਤ ਕੀਤੀ ਇੱਥੇ ਉੱਪਰ ਆਉਣ ਤੱਕ। ਤੇ
ਮਿਹਨਤ ਬਹੁਤ ਜ਼ਿਆਦੀ ਆ, ਸਾਹ ਚੜਦਾ ਥੋੜੀ ਚੜ੍ਹਨ ਨੂੰ ਪਹਾੜੀ ਉੱਪਰ।
ਹਾਂ, ਜ਼ੋਰ ਜਿਹਾ ਜਦੋਂ ਆਪਾਂ ਲਾ ਕੇ ਚੜ੍ਹਦੇ ਫਿਰ ਤਾਂ ਕਿਉਂ ਉਹ ਪਿੱਛੇ ਥੱਲੇ ਰਹਿ ਜਾਂਦਾ।
ਹਾਂ, ਨਾਲੇ ਸਟੇਟ ਆ, ਸਿੱਧੀ ਆ ਪਹਾੜੀ।
ਪਰ ਨਹੀਂ ਯਾਰ, ਬਹੁਤ ਵਧੀਆ ਫੀਲ, ਗੁੱਡ ਫੀਲ ਹੁੰਦਾ ਆ।
ਹਾਂ
ਵੱਖਰੀ ਜਿਹੀ ਜਗ੍ਹਾ ਜਦੋਂ ਦੇਖਦੇ ਨਾ ਕਿ ਉਹ ਪਹੁੰਚ ਗਏ ਆਪਾਂ, ਇੰਨਾ ਵੀ ਹਾਰਡ ਨਹੀਂ ਸੀ।
ਹਾਂ,
ਤੇ ਆ ਆਪਾਂ ਇੱਥੇ ਜਾਣਾ ਸੀਗਾ ਜਿੱਥੇ ਉਹ ਖੜੇ ਆ।
ਇੱਥੋਂ ਵਿਊ ਵਧੀਆ ਹੁੰਦਾ ਵਾ, ਲੁੱਕ ਆਊਟ ਤਾਂ ਹੀ ਦਾ ਨਾਂ ਆ।
ਹਾਂ, ਹੁਣ ਆਪਾਂ ਇੱਥੋਂ ਵਿਊ ਲੈਂਦੇ ਆ ਜਾ ਕੇ
ਥੋੜਾ ਫੋਟੋ।
ਜਿੱਥੇ ਆਪਾਂ ਪਹੁੰਚੇ ਸੀਗੇ ਹੁਣ। ਖੜ ਜਿਓ ਜੀ, ਖੜ ਜਿਓ।
ਇੱਥੋਂ ਖੜ ਕੇ ਆਪਾਂ ਨੂੰ ਆਲਾ ਦੁਆਲਾ ਦਿਖਦਾ ਵਾ ਪ੍ਰੋਪਰ ਵੇ ਨਾਲ। ਉਹ ਸਾਹਮਣੇ ਇਹ ਆਹ ਕਾਰ ਪਾਰਕਿੰਗ ਆ, ਇੱਥੇ ਆਪਾਂ ਕਾਰ ਪਾਰਕ ਕੀਤੀ ਸੀ ਆਪਦੀ। ਕਾਰ ਪਾਰਕ ਕਰਨ ਤੋਂ ਬਾਅਦ ਆਹ ਪੁਲ ਦੇ ਉੱਤੇ ਆਪਾਂ ਆਏ ਸੀਗੇ ਤੇ ਇੱਥੋਂ ਉਤਰ ਕੇ ਆਪਾਂ ਉਹ ਥੱਲੇ ਚਲੇ ਗਏ ਸੀ ਜਿੱਥੇ ਪੱਥਰ ਪਏ ਆ। ਉੱਥੇ ਫੋਟੋਆਂ ਫੋਟੋਆਂ ਲੈ ਕੇ ਆਹ ਰਾਸਤੇ ਤੋਂ ਆਪਾਂ ਅੱਗੇ ਆ ਗਏ ਤੇ ਉਹ ਵਿੱਚ ਵਾਲੇ ਰਸਤੇ ਆਪਾਂ ਜਿਹੜੇ ਲਏ ਆ ਜਿੱਥੇ ਉਹ ਟ੍ਰੇਨ ਵਾਲੀ ਲਾਈਨ ਬਣੀ ਆ, ਉੱਥੋਂ ਹੁੰਦੇ ਹੋਏ ਆਪਾਂ ਇਸ ਲੋਕੇਸ਼ਨ ਤੇ ਪਹੁੰਚ ਗਏ ਸੀਗੇ। ਇੱਥੋਂ ਖੜ ਕੇ ਦੇਖਣ ਨੂੰ ਇਹ ਬਣਿਆ ਹੋਇਆ ਆ ਚਾਰ ਚੁਫੇਰਾ, ਤੇ ਆ ਇੱਥੋਂ ਦੇਖਣ ਨੂੰ ਬਹੁਤ ਸੋਹਣੀ ਚੀਜ਼ ਬਣਦੀ ਆ। ਥੱਲੇ ਪਾਣੀ ਜਾਂਦਾ ਹੋਇਆ, ਲੋਕੀ ਬਹੁਤ ਘੁੰਮਣ ਆਉਂਦੇ ਆ ਇੱਥੇ। ਇਹ ਆਪਣੇ ਕੁਦਰਤ ਦੇ ਨਜ਼ਾਰੇ ਵੱਖਰੇ ਆ। ਹੁਣ ਆਪਾਂ ਅੱਗੇ ਚੱਲਦੇ ਆ, ਇਹ ਇੱਥੋਂ ਜਾਵਾਂਗੇ ਥੱਲੇ ਨੂੰ। ਆਈ ਹਾਂ, ਫੋਟੋ ਸ਼ੂਟ ਜਾਰੀ ਆ ਲੱਗਦਾ ਤੇਰਾ। ਬਸ ਬਸ ਠੀਕ ਆ, ਲੈ ਮੈਂ ਖਿੱਚ ਦਿੰਨਾ, ਔਖਾ ਕਾਤੇ ਹੁੰਨਾ
ਇਹਨੂੰ ਟਾਈਮਿੰਗ ਲਾਉਣ ਲੱਗਾ।
ਹੈ। ਆ ਦੇਖ ਚੋਬਰ ਲੈਂਦਾ ਫੋਟੋਆਂ ਲਾ ਕੇ ਟਾਈਮਰ। ਅੱਛਾ ਬੱਲੇ ਓਏ ਤੇਰੇ, ਸਹੀ ਆ ਸਹੀ ਆ, ਕੰਮ ਓਕੇ ਆ।
ਜ਼ਿੰਦਗੀ ਦਾ ਸਵਾਦ ਲੈਣਾ ਜਿਹਦਾ ਹੁਣ ਇੰਨੀ ਦੂਰ ਆਏ ਆ।
ਮੈਨੂੰ ਕਹਿ ਦੇਣਾ ਏਡਾ ਔਖਾ ਹੋਇਆ ਮੁੰਡਾ ਇਹ ਚੱਕਰਾਂ 'ਚ, ਇਹਦੇ ਫੋਟੋ ਲੈਣ ਦੇ ਦੇਖ ਲਓ।
ਦੇਖ ਬਾਈ, ਉਹ ਵਿਊ ਜਿਹੜਾ ਆਉਣਾ ਸੀ ਨਾ, ਜਿਹੜਾ ਮੈਂ ਬਣਾ ਲਿਆ, ਉਹ ਦੇਖਣ
ਹਾਂ ਉਹ ਨਹੀਂ ਆਣਾ ਸੀਗਾ। ਸਹੀ ਆ ਸਹੀ ਆ, ਠੀਕ ਆ, ਆ ਚੱਲੀਏ।
ਕੀ ਮਤਲਬ ਪਤਾ ਨਹੀਂ।
ਅ ਆ ਬੋਰਡ ਆਪਾਂ ਨੂੰ ਅੱਗੇ ਮਿਲਿਆ ਇੱਕ ਫੇਰ। ਹੁਣ ਆਪਾਂ ਜਿੱਥੇ ਵਿੰਡੋ ਲਿਖਿਆ ਪੰਜ ਮਿੰਟ, ਇਹ ਦੇਖਣੀ ਆਪਾਂ ਤੇ ਫੇਰ ਅੱਗੇ ਜਾ ਕੇ ਦੇਖਦੇ ਆ ਵਿੰਡੋ ਹੈ ਕੀ ਆ, ਇਹ ਕੀ ਹਿਸਾਬ ਕਿਤਾਬ ਆ, ਵਿੰਡੋ ਕਿਉਂ ਲਿਖਦੇ ਆ ਇਹ, ਜਾ ਕੇ ਪਤਾ ਲੱਗੂਗਾ ਅੱਗੇ। ਚੱਲੀਏ ਜੀ ਅੱਗੇ, ਤੂੰ ਤਾਂ ਚਲਿਆ ਗਿਆ ਪਹਿਲਾਂ ਹੀ। ਠੀਕ ਹੈ ਠੀਕ, ਆਇਆ ਆਇਆ। ਆਪਾਂ ਗੱਲ ਕਰਦੇ ਸੀ ਜਿਹੜੀ ਪਹਿਲਾਂ ਵੀ ਇਹਦੇ ਉੱਤੇ ਚੱਲਦੀ ਸੀ ਡੱਬੇ 'ਚ, ਉਹ ਆ ਹੁੰਦਾ ਵਾ ਪ੍ਰੋਸੀਜਰ ਪੂਰਾ ਬਣਿਆ ਹੋਇਆ ਇੱਥੇ ਪਿਆ ਹੀ ਆ, ਇਹ 'ਚ ਕੋਲੇ ਕਾਲੇ ਜੇ ਲੈ ਕੇ, ਜਦੋਂ ਇੱਥੇ ਪੁਰਾਣੀ ਮਾਈਨਿੰਗ ਹੁੰਦੀ ਸੀ
ਹਾਂ, ਅੰਦਰੋਂ ਮਿੱਟੀ।
ਉਦੋਂ ਮਿੱਟੀ ਕੱਟਾ ਉਹ ਜੋ ਵੀ ਉਹ ਹੁੰਦੇ ਪੱਥਰ ਲੈ ਕੇ ਆਉਂਦੇ ਇਹਦੇ ਵਿੱਚ, ਜਿਹਦੇ 'ਚੋਂ ਸੋਨਾ ਕੱਢਦੇ ਉਹ ਇਹਦੇ 'ਚ ਲੈ ਕੇ ਆਉਂਦੇ ਆ। ਆਹ ਖੜਾ ਉਹ ਜੁਗਾੜ ਪੂਰਾ ਇੱਥੇ ਪੁਰਾਣਾ, ਔਰ ਇਹਨਾਂ ਤੇ ਚੱਲਦਾ ਆ ਜਿਹੜੀ ਥੱਲੇ ਪਟੜੀਆਂ ਨੇ। ਆਹ ਸੀਨ ਸੀਗਾ ਉਹ। ਦੇਖੀਏ ਅੱਗੇ ਚੱਲ ਕੇ ਹੋਰ ਕੀ ਆ ਨਾ।
ਜਿਹੜੀ ਆਪਾਂ ਉਹ ਗੱਲ ਕੀਤੀ ਸੀਗੀ ਹਨਾ ਜੋਬਨ, ਕੀ ਟਨਲ, ਤੇ ਉਹ ਆ ਗਿਆ ਆ।
ਹਾਂ,
ਤੇ ਟਾਰਚ ਜਗਾਈ ਬਾਈ, ਦੇਖੀਏ ਅੰਦਰ ਇਹਦੇ ਹੈ ਕੀ ਆ।
ਟਾਰਚ ਜ਼ਰੂਰੀ ਆ, ਉਹਨਾਂ ਨੇ ਥੱਲੇ ਲਿਖਿਆ ਸੀਗਾ ਬਰਾਬਰ।
ਅੱਛਾ, ਮੈਂ ਨਹੀਂ ਰੀਡ ਕੀਤਾ ਹੈਗਾ ਵੀ ਇੱਥੇ ਨਾ।
ਹਾਂ, ਇੱਧਰ ਦੇਖ, ਆ ਇੱਥੋਂ ਇਦਾਂ ਵੱਢਿਆ ਕੱਟਿਆ ਨਾ ਜਾਣ ਉਹਦੇ।
ਮਾਰੀ ਮਾੜੀ ਇੱਧਰ ਨਿਗਾਹ ਬਾਈ, ਆਹ ਚੀਜ਼ ਬਣੀ ਹੁੰਦੀ, ਇਹਨੂੰ ਵੱਢ ਕੱਟ ਕੇ ਆਹ ਰਸਤਾ ਬਣਾਇਆ ਇਹਨਾਂ ਨੇ ਵਿੱਚ ਦੀ ਹਨਾ।
ਦੇਖ, ਕਲਰ ਵੀ ਗੋਲਡਨ ਜਿਹਾ ਹੋਇਆ ਵਾ ਇਹਦਾ।
ਹਾਂ, ਇਸ ਹੈ ਤਾਂ ਸੁੱਕਾ ਹੀ ਕੰਮ, ਮੈਨੂੰ ਲੱਗੇ ਗਿੱਲਾ ਸਲਾਬਾ ਜਿਹਾ ਹੋਊਗਾ। ਪਰ ਜਿੰਨਾ ਵੀ ਅੰਦਰ ਦੇਖ ਰਿਹਾ ਤੁਹਾਨੂੰ, ਵੱਢ ਕੇ ਇਹਦੇ ਵਿੱਚ ਦੀ ਕ੍ਰੋਸਿੰਗ ਕਰਕੇ ਇਹਨਾਂ ਨੇ ਰਸਤਾ ਬਣਾਇਆ। ਸਹੀ ਆ
ਪਰ ਮੈਂ- ਮੈਨੂੰ ਤੁਹਾਡੀ ਇੱਕ ਗੱਲ ਉਹਦੀ ਲੱਗੀ, ਤੁਸੀਂ ਨਾਲ ਟਾਰਚ ਲੈ ਕੇ ਆਏ ਆ। ਮੈਂ ਸੋਚਿਆ, ਮੈਂ ਕਿਹਾ ਉੱਥੇ ਅੰਦਰ ਇਹ ਪ੍ਰੋਬਲਮ ਹੋਣੀ, ਉਹਨਾਂ ਨੂੰ ਲਿਖਿਆ ਟਾਰਚ ਜ਼ਰੂਰੀ ਚਾਹੀਦੀ।
ਹੁਣ। ਨਹੀਂ ਨਹੀਂ, ਜਦੋਂ ਹੁਣ ਜਾਈਏ ਫਿਰ ਸਮਾਨ ਤਾਂ ਆਪਾਂ ਨੂੰ ਚਾਹੀਦਾ ਹੀ ਹੁੰਦਾ ਨਾ, ਪਤਾ ਨਹੀਂ ਕਿੱਥੇ ਕਿਹੜੀ ਲੋੜ ਪੈ ਜਾਣੀ ਆ।
ਹਾਂ
ਲੈ ਬਾਈ, ਇਹਨਾਂ ਨੇ ਇੱਥੇ ਵੀ ਲੈਣਾ ਕੀਤੀਆਂ ਸੀਗੀਆਂ, ਪਾਈਆਂ ਸੀ।
ਹਾਂ, ਕੱਟ ਲਿਆ ਆ ਦੇਖ।
ਅੱਛਾ, ਪ੍ਰੋਪਰ ਸਾਰਾ ਇਹਦੇ ਅੰਦਰ ਦੀ ਜਾਂਦਾ ਸੀ ਸਮਾਨ ਹਨਾ।
ਹਾਂ, ਹੂੰ ਹੁਣ ਆ ਵਿੱਚ ਇਹਦੇ ਦੱਬ ਹੋ ਗਿਆ, ਇੱਕ ਲਾਈਨ ਹੈਗੀ ਆ, ਇੱਕ ਲਾਈਨ ਹੈ ਨਹੀਂ।
ਓਕੇ ਓਕੇ, ਹਾਂ ਇੱਕ ਲਾਈਨ ਰਹਿੰਦੀ ਆ, ਇੱਕ ਹੈਗੀ ਆ।
ਹਾਂ,
ਸਹੀ ਆ ਬਾਈ,
ਆਹ ਤੇ ਸਪੋਰਟ ਵੀ ਦਿੱਤੀ ਹੋਈ ਹੈ, ਡਿੱਗੇ ਨਾ ਅੰਦਰ ਨੂੰ ਹੋਰ।
ਤੇਰੀ ਓਏ ਤਕੜਾ ਹੀ ਕੰਮ ਕੀਤਾ ਹੋਇਆ ਇਹਨਾਂ ਨੇ।
ਅੰਦਰ ਨਿਕਲ ਜਾਏ।
ਇੱਥੇ ਮੈਂ ਡਨ ਕਰਤਾ ਆ। ਇੱਕ ਮਿੰਟ, ਦੇਖ ਰਿਹਾ ਦੇਖ ਰਿਹਾ ਦੇਖ ਰਿਹਾ। ਚੱਕ ਵੀ ਮਿੱਤਰਾ, ਦੇਖ ਆਏ ਅੰਦਰ ਹਾਲ ਵੀ ਆਪਾਂ, ਬਹੁਤ ਸੋਹਣਾ ਸੀਗਾ ਅੰਦਰੋਂ, ਘੈਂਟ।
ਹੂੰ
ਕਰਦੀ ਟਾਰਚ ਬੰਦ। ਆਪਾਂ ਹੁਣ ਗੁਫਾ ਦੇਖ ਕੇ ਆਏ ਆ ਅੰਦਰੋਂ, ਬਹੁਤ ਵਧੀਆ ਗੱਲ ਬਾਤ ਸੀਗੀ, ਬਹੁਤ ਸੋਹਣਾ ਲੱਗਦਾ ਸੀ, ਵੱਖਰੀ ਜਿਹੀ ਇੱਕ ਫੀਲਿੰਗ ਆਉਂਦੀ ਹੈ ਹਨਾ। ਤੇ ਆ ਵੀ ਇਹਨਾਂ ਨੇ ਕੱਟ ਕੇ ਇੱਥੋਂ ਰਸਤਾ ਬਣਾਇਆ ਹੋਇਆ ਵਾ, ਤੇ ਸੇਮ ਅੱਗੇ ਜਾ ਕੇ ਫੇਰ ਇੱਕ ਆ ਰਿਹਾ ਆ, ਉਹ ਵੀ ਦੇਖਾਂਗੇ ਹੁਣ ਅੰਦਰ ਚੱਲ ਕੇ ਉਹਦਾ ਕੀ ਹਿਸਾਬ ਆ।
ਹੂੰ ਹੂੰ ਹੂੰ
ਚੱਲੀਏ, ਉਹ ਪਿੱਛੇ ਆ ਰਹੇ ਬੰਦੇ, ਕੱਢ ਦਈਏ ਆਪਾਂ ਹਨਾ।
ਆ ਸਾਈਡ ਸਾਈਡ ਤੇ ਦੇਖ, ਸਾਈਡ ਤੇ ਦੇਖ ਤੂੰ।
ਉਹ ਬੱਲੇ ਤੇਰੇ ਓਏ, ਉਹਨਾਂ ਨੂੰ ਕੱਢ ਦੇ ਮਾੜਾ ਕਈ। ਲੈ ਵੀ ਆਪਾਂ ਉਹ ਗੁਫਾ ਕ੍ਰਾਸ ਕਰਕੇ ਆ ਗਏ, ਤੇ ਆਹ ਰਸਤਾ ਦੇਖਦਾ, ਇੱਥੇ ਵੀ ਆਪਾਂ ਜਾਵਾਂਗੇ ਤੇ ਇਹ ਦੇਖਦੇ ਕਿੱਧਰ ਦੀ ਜਾ ਹੋਣਾ ਵਾ। ਫਿਲਹਾਲ ਆਪਣਾ ਜਿਹੜਾ ਅਗਲੀ ਆਹ ਆ ਗਈ ਆ ਟਨਲ ਆ ਗਿਆ, ਇਹਦੇ ਵਿੱਚ ਆਪਾਂ ਜਾ ਕੇ ਦੇਖਦੇ ਆ ਹੁਣ ਇਹ ਕਿੱਥੇ ਨਿਕਲਦਾ ਆ।
ਹਾਂ, ਉਹ ਥੋੜੀ ਖੁੱਲੀ ਆ,
ਇਹ 'ਚ ਚਾਨਣਾ ਵੀ ਆ ਥੋੜਾ ਜਿਹਾ, ਉਹ 'ਚ ਬਾਹਲਾ ਹਨੇਰਾ ਸੀ ਹਨਾ।
ਇਹ ਟਾਰਚ ਦੀ ਲੋੜ ਹੋਈ।
ਹਾਂ, ਤੇ ਸੈਕਿੰਡ ਵਾਲੀ ਆਪਣੀ ਸ਼ੁਰੂ ਹੋ ਗਈ ਆ। You can go. ਤੇ ਆਪਾਂ ਹੁਣ ਅਗਲੀ ਟਨਲ ਦੇ ਵਿੱਚ ਆ ਗਏ ਆ। ਮੈਨੂੰ ਨਹੀਂ ਲੱਗਦਾ ਕਿ ਕੈਮਰੇ 'ਚ ਕੁਝ ਆਊਗਾ।
ਟਾਰਚ ਜ਼ਰੂਰੀ ਆ, ਜੇ ਤੁਸੀਂ ਕਦੀ ਇੱਧਰ ਆਓ ਟਾਰਚ ਜ਼ਰੂਰ ਨਾਲ ਲੈ ਕੇ ਆਇਓ।
ਟਾਰਚ ਜ਼ਰੂਰੀ ਆ, ਹਾਂ ਟਾਰਚ ਬਿਨਾਂ ਗੱਲ ਹੈ ਨਹੀਂ ਇੱਥੇ, ਕਿਉਂਕਿ ਲਾਈਟ ਨਹੀਂ ਪੈਂਦੀ ਕਿਸੇ ਪਾਸੇ, ਉਹਨੇ ਆ ਜਾਣਾ ਆ। ਸੋ ਅੱਗੇ ਚੱਲ ਕੇ ਦੇਖਦੇ ਹੁਣ, ਕਿਉਂਕਿ ਇਦਾਂ ਫਿਰ ਕੈਮਰੇ 'ਚ ਕੁਝ ਦਿਖਣਾ ਵੀ ਨਹੀਂ, ਹਨੇਰਾ ਜਿਹਾ ਹੀ ਆ ਕਾਫੀ। ਓ ਬੱਲੇ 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 ਓਏ,
ਚੱਲਣਾ ਉਹਨਾਂ ਨੇ ਇੱਥੇ ਵੱਢਿਆ।
ਇੱਥੋਂ ਜਿਹੜੀ ਹਵਾ ਆਉਂਦੀ ਹੈ ਨਾ, ਉਹ ਏਸੀ, ਮੈਂ ਕਹਿੰਦਾ ਏਸੀ ਨੂੰ ਵੀ ਫੇਲ ਕਰ ਰਹੀ ਹੈ ਇਸ ਟਾਈਮ।
ਏਸੀ ਕੁਛ ਨਹੀਂ।
ਏਸੀ ਤਾਂ ਕੁਝ ਵੀ ਨਹੀਂ ਆ ਕਿ ਆਹ ਵਿੱਚੋਂ ਜਦੋਂ ਇਹਦੇ ਚੋਂ ਹਵਾ ਲੰਘ ਕੇ ਗਾਂਹ ਜਾਂਦੀ ਹੈ ਨਾ, ਆਹ ਵਿੰਡੋ, ਮੈਨੂੰ ਲੱਗਦਾ ਆਹ ਵਿੰਡੋ ਜਿਹੜੀ ਗੱਲ ਕੀਤੀ ਆ, ਉਹ ਆਹੀ ਵਿੰਡੋਆਂ ਦੀ ਗੱਲ ਹੋਈ ਆ ਵੀ ਤੁਸੀਂ ਦੇਖ ਸਕਦੇ ਹੋ ਹਨਾ ਵਿਊ।
ਹਾਂ ਹਾਂ, ਦਾ ਵਿਊ ਦੇਖੋ, ਔਸਮ।
ਵਾਹ ਬੱਲੇ ਬੱਲੇ ਓਏ, ਇਹ ਕੀ ਚੀਜ਼ ਬਣਦੀ ਪਈ ਆ। ਇੱਥੋਂ ਤੁਰ ਕੇ ਜਾਣ ਵਾਲੀ ਆ, ਮਤਲਬ ਗੱਡੀ ਗੁੱਡੀ ਵਾਲਾ ਕੋਈ ਹਿਸਾਬ ਨਹੀਂ ਆ, ਤੁਰ ਕੇ ਤੁਸੀਂ ਸਾਰੀ ਆਪਣੀ ਟਰੈਕਿੰਗ ਕਰ ਸਕਦੇ ਹੋ। ਲੈ ਵੀ ਆਹ ਵਿਊ ਦੇਖ ਲਿਆ, ਇਹਦੇ ਵਿੱਚ ਦੀ ਜੋ ਆ ਖਿੜਕੀ ਜਿਹੀ ਦੇ ਵਿੱਚ ਦੀ ਦਿਖਦਾ ਹੈ। ਇੱਕ ਮਿੰਟ ਇਹਨੂੰ ਜ਼ੂਮ ਆਊਟ ਕਰਕੇ ਆ ਦੇ, ਆਹ ਵਿੰਡੋ ਉਹਨਾਂ ਨੇ ਜੋ ਲਿਖਿਆ ਸੀ, ਇੱਥੇ ਖੜ ਕੇ ਜੋ ਵਿਊ ਦਿਖਦਾ ਬਹੁਤ ਸੋਹਣਾ। ਤੇ ਇਹਦੇ ਵਿੱਚ ਦੀ ਆਪਾਂ ਫੇਰ ਜਾ ਰਹੇ ਹਾਂ।
ਆਹ ਦੇਖ, ਲੋਕੀ ਟਾਰਚ ਜ਼ਰੂਰ ਨਾਲ ਲੈ ਕੇ ਆਉਂਦੇ ਆ।
ਸਹੀ ਗੱਲ ਆ।
ਹਾਂ, ਵਾਹ
ਤੇ ਵਿੰਡੋਆਂ ਦਾ ਮਤਲਬ ਫਿਰ ਵਿੰਡੋ ਹੀ ਹੁੰਦਾ ਹੈ ਨਾ।
ਉਹ ਵਾਹ, ਉਧਰ ਦੇਖ ਜਰਾ।
ਅੱਗੇ ਚੱਲੇ ਹੁਣ ਆਪਾਂ, ਅੱਗੇ ਜਾ ਕੇ ਦੇਖਦੇ ਹਾਂ ਹੁਣ ਹੋਰ ਕੀ ਹੈ।
ਦੇਖ ਦੇਖ।
ਓ ਹੋ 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 ਹੋ, ਬੱਲੇ ਬੱਲੇ, ਇੱਕ ਮਿੰਟ ਆਈ ਰੱਖੀ।
ਹਾਂ, ਉਹ ਉਹਦੇ ਲੋਕੀ ਵੀ ਆਉਂਦੇ ਉੱਧਰ ਨਾ, ਟਾਰਚ ਟਾਰਚ ਸਾਰਿਆਂ ਦੇ ਕੋਲ ਆ।
ਚੱਲ ਬਾਈ, ਆ ਤਾਂ ਵੀ ਮੈਂ ਕਹਿੰਦਾ ਦੁਨੀਆ 'ਚ ਪਹਿਲੀ ਵਾਰ ਮੈਂ ਆਹ ਚੀਜ਼ਾਂ ਦੇਖ ਰਿਹਾ ਨਾ, ਇਦਾਂ ਦੀਆਂ ਐਕਸਪੀਰੀਅੰਸ ਕਰ ਰਿਹਾ ਇਸ ਚੀਜ਼ ਨੂੰ।
ਮੈਂ ਆਪਣਾ ਆਪਣਾ। ਹਾਂ, ਕਰ ਰਹੇ ਹਾਂ।
ਤੇ ਲਾਈਫ 'ਚ ਪਹਿਲੀ ਵਾਰ ਗੁਫਾ 'ਚ ਐਂਟਰ ਕੀਤਾ ਇਦਾਂ ਦੀ, ਇਹ 'ਚ ਕੋਈ ਲਾਈਟ ਨਹੀਂ ਹੈ, ਹਨਾ।
ਹਾਂ, ਇਹ ਗੋਲਡ ਮਾਈਨਸ ਇਹੋ ਹੀ ਆ।
ਹਾਂ, ਤੇ ਬਾਬੇ ਪੂਰਾ ਹਨੇਰਾ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ ਇੱਥੇ। ਬਸ ਅਸੀਂ ਆਪਦੀ ਇੱਕ ਟਾਰਚ ਚੱਕ ਕੇ ਚੱਲੇ ਆ, ਬਿਲਕੁਲ ਬੰਦ ਆ। ਤੇ ਆ
ਇੱਥੇ ਰਾਹ ਤਿੰਨ ਹੋ ਗਏ, ਕਿੱਧਰ ਨੂੰ ਜਾਣਾ ਆਪਾਂ?
ਦੇਖ ਲਾ ਜੇ ਗਲਤ ਪਾਸੇ ਨੂੰ ਚਲੇ ਗਏ। ਇੱਕ ਤਾਂ ਬੰਦ ਆ, ਇੱਧਰ ਮਾਰੀ ਟਾਰਚ ਮਾੜੀ ਜੀ, ਬੰਦ ਵਾਲਾ ਦੇਖਿਆ ਜੀ ਪਹਿਲਾਂ।
ਇੱਧਰ ਵੀ ਵਿੰਡੋ ਹੈ। ਹਾਂ।
ਬਾਈ ਦੇਖੋ, ਜਿਵੇਂ ਆ ਇੱਧਰ ਪਹਿਲਾਂ ਮਾਈਨਿੰਗ ਚੱਲਦੀ ਸੀ, ਇੱਧਰ ਵੀ ਰਸਤਾ ਹੈਗਾ ਆ, ਪਰ ਇਹਨਾਂ ਨੇ ਬੰਦ ਕੀਤਾ ਹੋਇਆ ਹਨਾ, ਆਹ ਕੀਤਾ ਹੋਇਆ ਬੰਦ।
ਹੂੰ ਹੂੰ
ਜੇ ਕਿਤੇ ਖੁੱਲਾ ਹੁੰਦਾ ਸੀ ਜ਼ਰੂਰ ਜਾ ਕੇ ਐਂਡ ਤੱਕ ਦੇਖ ਕੇ ਆਉਣਾ ਸੀਗਾ ਵੀ ਕੀ ਹਿਸਾਬ ਆ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਲਾਈਟ ਹੈ ਨਹੀਂ, ਆਪਦੀ ਇੱਕ ਟਾਰਚ ਚੱਕੀ ਹੋਈ ਆ ਤੇ ਇਹਦੇ ਨਾਲ ਹੀ ਅਸੀਂ ਦੇਖਦੇ ਫਿਰਦੇ ਆ। ਹੁਣ ਆਪਾਂ ਉਹ ਉਧਰ ਜਾਏਗੀ ਸਾਹਮਣੇ, ਉਹ ਵਿੰਡੋ ਵੀ ਦੇਖ ਕੇ ਆਈਏ ਕੀ ਆ।
ਇੱਕ ਮਿੰਟ ਹੋਰ ਆ ਗਿਆ। ਅੱਗੇ ਵੀ ਹੈਗਾ ਕਾਫੀ ਤੇ
ਹਵਾ ਆਉਂਦੀ ਆ ਬਾਬੇ ਇੱਥੇ, ਕੋਈ ਪੂਰੀ ਸਿਰੇ ਚੀਜ਼ ਆ ਯਾਰ। ਅਸੀਂ ਮਾਈਨਿੰਗ ਵਾਲੀ ਗੁਫਾ ਦੇ ਵਿੱਚ ਵੜੇ ਨਹੀਂ ਸੀ ਕਦੇ, ਪੂਰੀ ਲਾਈਫ ਲੰਘ ਗਈ ਆ, ਪਰ ਅੱਜ ਮੌਕਾ ਮਿਲਿਆ, ਅਸੀਂ ਜ਼ਰੂਰ ਦੇਖਣ ਆਏ ਆ।
ਲੱਗੀ ਨਹੀਂ ਅਜੇ।
ਆਹਾ ਹਾ ਹਾ ਹਾ,
ਵਾਹ,
ਆ ਇੱਥੋਂ ਵਿਊ ਮਿਲਦਾ ਬਈ।
ਵਿੰਡੋ ਇੱਕ ਆਪਾਂ ਨੂੰ ਰਸਤੇ 'ਚ ਜਿਹੜੀ ਮਿਲੀ ਸੀਗੀ ਦੇਖਣ ਵਾਸਤੇ ਆਏ ਸੀ, ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਦੂਜੀ ਸਾਈਡ ਕ੍ਰਾਸ ਕਰਕੇ ਦੇਖ ਕੇ ਆ ਵੀ ਉੱਥੋਂ ਦਿਖਦਾ ਕਿਵੇਂ ਹੈ ਨਾ। ਇਹ ਕਹਿੰਦਾ ਵੀ ਬਹੁਤ ਸੋਹਣਾ, ਇੱਥੋਂ ਬਾਹਰ ਆ ਜਾਲੀ ਜੀ ਟੱਪ ਕੇ ਗਿਆ ਇਹ।
ਉਹ ਸਮਾਂ ਇਹ ਧੱਕਾ ਆਇਆ ਵੀਰ ਜੀ, ਇਹਨੇ ਮੈਨੂੰ ਧੱਕੇ ਨਾਲ, ਮੈਂ ਹੁਣ ਜੇ ਕੋਈ ਗੱਲਬਾਤ ਹੋ ਗਈ ਤੇ ਜ਼ਿੰਮੇਵਾਰ ਇਹੋ ਹੀ ਇਹਦੇ ਨਾਲ ਆਇਆ ਮੈਂ।
ਪਰ ਮੈਂ ਕਿਹਾ ਇਹਨੂੰ ਇੱਥੋਂ ਇਹ ਹਾਂ, ਪਰ ਇਹ ਤੇ ਬੈਠਾ, ਪਰ ਇਹ ਬੈਠਾ ਫੋਟੋਆਂ ਖਿਚਾਉਣ ਨੂੰ ਆ, ਮੇਨ ਇਹਦਾ ਕਾਰਨ ਇਹ ਆ ਵੀ ਇੱਥੇ ਫੋਟੋਆਂ ਸੋਹਣੀਆਂ ਆਉਣਗੀਆਂ। ਲੈ ਆਪਾਂ ਫੋਟੋ ਫੋਟੋ ਲਈਏ ਤੇ ਅੱਗੇ ਦੇਖੀ ਚੱਲ ਕੇ ਫਿਰ, ਹੈਨਾ।
ਹਾਂਜੀ ਹਾਂਜੀ ਹਾਂਜੀ।
ਇੱਥੋਂ ਦਾ ਵਿਊ ਬਹੁਤ ਸੋਹਣਾ ਬਣਦਾ ਯਾਰ।
ਹਾਂ ਯਾਰ।
ਥੱਲੇ ਆ ਖਾਈ ਇੱਕ ਵਾਰੀ ਦਿਖਾ ਦਿੰਨੇ ਆ ਕਿ ਉਹ ਜਿਹੜਾ ਆਪਾਂ ਬਹੁਤ ਥੱਲੇ ਆ, ਇਹ ਪਾਸ ਨਹੀਂ ਲੱਗਦਾ, ਇਹ ਕੈਮਰੇ ਵਿੱਚ ਦੀ ਦਿਖਦਾ ਵੀ ਲੱਗ ਗਿਆ, ਨਹੀਂ ਬਹੁਤ ਡੂੰਘਾ ਹੋਊਗਾ ਇਹ, ਘੱਟੋ ਘੱਟ ਦਿੰਦਾ ਪੰਜਾਹ ਸੱਠ ਫੁੱਟ ਤੇ ਅਰਾਊਂਡ ਹੈਗਾ, ਹੋਊਗਾ ਵੱਧ ਹੋਊਗਾ, ਜ਼ਿਆਦੇ ਆ, ਪਰ ਇੱਥੋਂ ਲੱਗਦਾ ਵੀ ਲੱਗ ਗਿਆ, ਲੱਗੇ ਨਹੀਂ ਹੈਗਾ ਇਹ।
ਹਾਂ, ਵੱਧ ਫੁੱਟ ਨਹੀਂ। ਹਾਂ ਹਾਂ।
ਅਸੀਂ ਬਹੁਤ ਉੱਪਰ ਆ ਪਹਾੜ ਦੇ ਉੱਤੋਂ, ਤੁਸੀਂ ਦੇਖ ਹੀ ਸਕਦੇ ਹੋ, ਹਨਾ। ਤੇ ਆ ਚੱਕ ਲਿਆ ਤੇਰੀ ਫੋਟੋ ਲਵਾਂ ਯਾਰ ਮੈਂ। ਗੁਫਾ ਦੇ ਵਿੱਚ ਅਸੀਂ ਜਾਂਦੇ ਆ, ਖੁੱਲ ਜਾ ਸਿਮ ਸਿਮ ਬੋਲੀ ਚੱਲ, ਹੋ ਸਕਦਾ ਇੱਧਰੋਂ ਕੋਈ ਗੇਟ ਗੂਟ ਹੀ ਖੁੱਲ ਜੇ ਕੋਈ, ਉੱਚੀ ਉੱਚੀ ਕਰੀ ਚੱਲ, ਖੁੱਲ ਜਾ ਸਿਮ ਸਿਮ।
ਮੋਰੀ ਲੈਂਗੁਏਜ, ਮੋਰੀ ਲੈਂਗੁਏਜ ਸਿੱਖਣਾ ਪੈਣਾ ਕੁਛ ਹੈਗਾ।
ਆਹੋ, ਹੋ ਸਕਦਾ ਗੇਟ ਗੂਟ ਹੀ ਖੁੱਲ ਜਾਣ ਕਿਤੋਂ।
ਗੂਗਲ ਟ੍ਰਾਂਸਲੇਟ ਖੋਲ ਤੇ ਮੋਰੀ ਚ ਕੀ ਕਹਿੰਦੇ ਆ।
ਆਹ ਗੇਟ ਪੱਟਿਆ ਹੀ ਪਿਆ ਇੱਥੇ।
ਹਾਂ, ਇੱਕ ਹੋਰ ਵਿੰਡੋ।
ਆਹ ਸਹੀ ਗੱਲ ਆ। ਵਿੰਡੋ ਨਹੀਂ ਆ, ਥੱਲੇ ਜਾਣ ਨੂੰ ਉਹ ਰਾਸਤਾ ਆ। ਤੇ ਜਿਹੜਾ ਮੈਂ ਤੈਨੂੰ ਦੱਸਿਆ ਕਿ ਪੁਲ ਕ੍ਰਾਸ ਕਰਕੇ ਦੂਜੀ ਸਾਈਡ ਜਾਂਦਾ ਆ।
ਹਾਂ, ਉਹ ਮੈਂ ਉਹਨਾਂ ਨਾਲ ਗੱਲ ਕਰਦਾ ਸੀ ਨਾ, ਉਹ ਕਹਿੰਦੇ ਵਾਟਰਫਾਲ ਨੂੰ ਜਾਂਦਾ ਅਹ ਇਹ ਰਸਤਾ, ਅਬਾਊਟ ਚਾਲੀ ਮਿੰਟ ਵਾਕ ਆ।
ਹਾਂ, ਕਿਹੜਾ? ਉਹੀ ਵਾਟਰਫਾਲ ਜਿਹੜਾ ਛੱਡ ਕੇ ਆਏ ਆ।
ਹਾਂ ਹਾਂ, ਅਬਾਊਟ ਚਾਲੀ ਮਿੰਟ ਦੀ ਵਾਕ ਆ ਤੇ ਆਪਾਂ ਨੂੰ ਫਿਰ ਵਾਪਸ ਇੱਧਰ ਨੂੰ ਆਉਣਾ ਪੈਣਾ।
ਹਾਂ, ਓਕੇ, ਚਲੋ ਆਪਾਂ ਥੱਲੇ ਉਤਰਦੇ ਹਾਂ ਤੇ ਵਾਪਸ ਆਉਂਦੇ ਹਾਂ। ਉਹ ਆਪਣਾ ਦੇਖਿਆ ਹੋਇਆ ਤੇ ਆਪਾਂ ਪੁਲ ਕ੍ਰਾਸ ਕੀਤਾ ਸੀ ਜਿਹੜਾ ਹਿਲਦਾ ਸੀਗਾ, ਮੁੜ ਕੇ ਉਸੇ ਪੋਜੀਸ਼ਨ ਤੇ ਆ ਗਏ ਆ।
ਹਾਂ,
ਇੱਥੋਂ ਹੀ ਆਪਾਂ ਫਿਰ ਵਾਪਸ ਜਾਵਾਂਗੇ ਇੱਧਰ ਦੀ। ਜਿਹੜੀ ਉਹ ਸਾਹਮਣੇ, ਇੱਕ ਮਿੰਟ, ਉਹ ਸਾਹਮਣੇ ਗੁਫਾ ਬਣੀ ਹੋਈ ਆ, ਉਹ ਕਿਲੋਮੀਟਰ ਦੀ ਆ ਉਹ। ਉਹਦੇ ਅੰਦਰ ਜਿਵੇਂ ਆਪਾਂ ਪਹਿਲਾਂ ਗੁਫਾ ਦੇਖ ਕੇ ਆਏ ਸੀ, ਜ਼ਿਆਦਾ ਮਤਲਬ ਪਹਾੜ ਦੇ ਅੰਦਰ ਬਣੀ ਹੋਈ ਆ, ਕਿਲੋਮੀਟਰ ਦੀ ਵਾਟ ਆ ਉਹ। ਆਪਾਂ ਉਹ ਦੇਖਾਂਗੇ ਹੁਣ ਚੱਲ ਕੇ ਅੰਦਰ, ਉਹਦਾ ਕੀ ਹਿਸਾਬ ਕਿਤਾਬ ਆ। ਆਓ ਚੱਲੀਏ ਆਪਾਂ। ਆਪਾਂ ਜਿਹੜੀ ਟਨਲ ਦੀ ਗੱਲ ਕਰਦੇ ਸੀ ਉਹ ਆ ਆ
ਠੰਡ ਬੜੀ ਆ ਬਈ ਇੱਥੇ।
ਇਹ ਆ ਚੱਕ ਹੈ, ਇਹਦੇ ਲਾਈਟਾਂ ਥੋੜ੍ਹੀਆਂ ਥੋੜ੍ਹੀਆਂ ਲੱਗੀਆਂ ਨੇ। ਇਹਦੇ ਅੰਦਰ ਲੋਕੀ ਸਾਈਕਲਿੰਗ ਵੀ ਕਰਦੇ ਆ ਤੇ ਮੋਟਾ ਮੋਟਾ ਇਹਨਾਂ ਨੇ ਜਾਣਕਾਰੀ ਵੀ ਦਿੱਤੀ ਹੋਈ ਆ। ਪਾਇਰੂਆ ਤੋਂ ਵਾਹੀ ਰੇਲ ਰੇਲਵੇ, ਮੋਟਾ ਮੋਟਾ ਹਿਸਾਬ ਕਿਤਾਬ ਜਿਹਾ ਇਹਨਾਂ ਨੇ ਪੁਰਾਣਾ ਪੁਰਾਣਾ ਦਿੱਤਾ ਹੋਇਆ ਇੱਥੇ। ਤੇ ਚਲੋ ਜੀ ਅੱਗੇ ਚੱਲੀਏ, ਰੌਲਾ ਜਿਹਾ ਸੁਣਦਾ ਆਪਾਂ ਨੂੰ। ਇਹ ਕੀ ਕਹਿੰਦੇ, ਸਭ ਤੋਂ ਜ਼ਿਆਦਾ ਲੰਬਾ ਜਿਹੜਾ ਇੱਥੋਂ ਟਰਨਲ ਆ, ਜਿਵੇਂ ਆਪਾਂ ਪਹਿਲਾਂ ਦੇਖ ਕੇ ਆਏ ਸੀਗੇ ਉਹ ਛੋਟੇ ਛੋਟੇ ਬਣੇ ਸੀ ਨਾ, ਇਹ ਘੱਟੋ ਘੱਟ ਨਹੀਂ ਇਹ ਇੱਕ ਕਿਲੋਮੀਟਰ ਦੀ ਵਾਟ ਤੱਕ ਹੈਗਾ, ਜਿੱਥੇ ਕੋ ਐਂਡ ਦਿਖਦਾ ਨਾ ਉੱਥੇ ਤੱਕ ਹੈ।
ਇੱਥੇ ਇਹਨਾਂ ਨੇ ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ ਹੋਇਆ। ਹਾਂ
ਇਹ ਟਨਲ ਆ, ਉਹ ਗੋਲਡ ਮਾਈਨ ਸੀਗਾ।
ਹਾਂ ਹਾਂ ਉਹ ਗੋਲਡ ਮਾਈਨ, ਹਾਂ, ਪਰ ਉਹਨਾਂ ਨੇ ਅੰਦਰ ਬਣਾਇਆ ਤਾਂ ਸੀ ਉਹ। ਔਰ ਲੋਕੀ ਤੇ ਸਾਈਕਲਿੰਗ ਵੀ ਕਰਦੇ ਆ। ਕੈਮਰੇ ਦੀ ਸ਼ਾਇਦ ਇਹਦੇ ਚ ਕੁਆਲਿਟੀ ਉੱਦਾਂ ਦੀ ਤਾਂ ਵੀਡੀਓ ਦੀ ਨਹੀਂ ਆਣੀ ਕਿਉਂਕਿ ਹਨੇਰਾ ਆ, ਉੱਤੋਂ ਦੀ ਲਾਈਟਾਂ ਕੁਛ ਇਦਾਂ ਦੀਆਂ ਲੱਗੀਆਂ ਹੋਈਆਂ ਨੇ। ਵਧੀਆ ਤੇ ਕੂਕਾਂ ਪੈ ਜਾਂਦੀ ਆ ਬਾਈ। ਪਹਿਲਾਂ ਆਪਾਂ ਵੀਡੀਓ ਨਹੀਂ ਬਣਾਈ ਹੈਗੀ ਤੇ ਗੋਰਿਆਂ ਦੇ ਜਵਾਕ ਵੀ ਆ ਜੋ ਵਾਂਗੂ ਚੀਕਾਂ ਮਾਰਨ ਲੱਗ ਗਏ ਸੀ। ਆਹ ਦੇ ਮਾਰੀ, ਵਾਹ ਵੀ ਵਾਹ, ਗੋਰੇ ਵੀ ਆਪਦੇ ਵਰਗੇ ਬਣਾ ਲਏ ਤੇ ਤਾਂ। ਲੈ ਬਾਈ, ਆਪਾਂ ਨੂੰ ਪੰਜ ਸੱਤ ਮਿੰਟ ਹੋ ਚੱਲੇ ਆ ਤੁਰਦੇ ਨੂੰ, ਤੇ ਹਜੇ ਵੀ ਉਹ ਐਂਡ ਤੇ ਲਾਈਟ ਬਹੁਤ ਦੂਰ ਦਿਖਾਈ ਦਿੰਦੀ ਆ ਜਿਹੜੀ ਆਪਾਂ ਵਿੱਚੋਂ ਦੀ ਲੰਘ ਕੇ ਜਾਣਾ। ਦੇਖੋ ਇੱਥੋਂ ਤੇ ਆਪਾਂ ਉਹ ਉੱਥੋਂ ਆਏ ਸੀਗੇ, ਹਜੇ ਵੀ ਆਪਾਂ ਤੁਰੇ ਜਾ ਰਹੇ ਹਾਂ ਤੇ ਆਪਦੀ ਆਵਾਜ਼ ਇੱਥੇ ਗੂੰਜੀ ਜਾਂਦੀ ਆ। ਆ ਵੱਖਰੀ ਜਿਹੀ ਗੱਲ ਆ ਯਾਰ। ਇੱਥੇ ਸ਼ਿਮਲੇ 'ਚ ਆ ਇਦਾਂ ਦੀ ਬਣੀ ਹੋਈ ਇੱਕ ਉਹ ਟਨਲ ਜਿਹਦੇ ਵਿੱਚ ਦੀ ਲੰਘ ਕੇ ਲੋਕੀ ਜਾਂਦੇ ਆ ਸਪੈਸ਼ਲ ਦੇਖਣ ਵਾਸਤੇ, ਤੇ ਨਾਲ ਦੀ ਗੱਡੀਆਂ ਗੁੱਡੀਆਂ ਲੰਘਦੀਆਂ ਹਨ। ਇੱਥੇ ਪੈਦਲ ਹੀ ਆ ਕੰਮ, ਵੱਧ ਤੋਂ ਵੱਧ ਇੱਥੇ ਜਿਹੜੇ ਸਾਈਕਲਿੰਗ ਕਰਦੇ ਆ ਉਹੀ ਆ, ਤੇ ਇਹ ਵੱਖਰੀ ਚੀਜ਼ ਆ। ਤੁਰਦੇ ਹੋਇਆਂ ਨੂੰ ਘੱਟੋ ਘੱਟ ਮੈਨੂੰ ਲੱਗਦਾ ਦਸ ਮਿੰਟ ਤੋਂ ਉੱਤੇ ਹੋ ਗਿਆ ਸਾਨੂੰ ਟਾਈਮ, ਤੇ ਇਦਾਂ ਹੀ ਤੁਰੇ ਜਾ ਰਹੇ ਆ। ਲਾਸਟ ਮੂਮੈਂਟ ਤੇ ਸਾਨੂੰ ਆ ਹੁਣ ਦਿਖਿਆ ਵੀ ਅਸੀਂ ਲਾਗੇ ਆ ਗਏ ਹਾਂ, ਹਨਾ। ਕਾਫੀ ਬਾਟ ਪਿੱਛੋਂ ਉਹ ਦੇਖ ਸਕਦੇ ਹੋ, ਮਾੜਾ ਜਿਹਾ ਦਿਖਦਾ ਉਹ ਇੱਥੋਂ, ਇਹ ਹੋਊਗਾ ਕਿਲੋਮੀਟਰ ਤੋਂ ਵੀ ਜ਼ਿਆਦਾ ਬਾਟ, ਬੜੇ ਆਰਾਮ ਨਾਲ, ਹਨਾ।
ਲੋਕਾਂ ਦਾ ਟਾਈਮ ਵੱਧ ਹੋ ਗਿਆ, ਦਸ ਮਿੰਟ ਹੀ
ਹਾਂ ਹਾਂ ਕਾਫੀ ਟਾਈਮ ਹੋ ਗਿਆ ਹੈ।
ਗੱਲਾਂ ਕਰਦੇ ਕਰਦੇ।
ਹਾਂ, ਗੱਲਾਂ ਕਰਦੇ ਕਰਦੇ ਨਿਕਲੇ ਆਏ ਆ ਤੇ ਯਾਰ ਬਹੁਤ ਵਧੀਆ। ਮੈਂ ਕਹਿੰਦਾ ਬਹੁਤ ਆਉਣਾ ਚਾਹੀਦਾ ਹਰੇਕ ਨੂੰ ਇੱਥੇ ਇਹੋ ਜਿਹਾ ਕੁਛ, ਇੱਕ ਤਰ੍ਹਾਂ ਐਡਵੈਂਚਰ ਹੀ ਆ। ਜਿਵੇਂ ਆਪਾਂ ਪੈਸੇ ਦੇ ਕੇ ਕਿਤੇ ਜਾਂਦੇ ਆ ਨਾ, ਉਹ ਫਾਇਦਾ ਹੀ ਨਹੀਂ ਆ ਜਿਹੜਾ ਇੱਥੇ ਫ੍ਰੀ 'ਚ ਮਿਲ ਜਾਂਦਾ ਕਿ ਨਹੀਂ। ਫ੍ਰੀ ਵਾਲਾ ਸਿਸਟਮ ਬਹੁਤ ਸੋਹਣਾ ਯਾਰ, ਜਿਹਨੂੰ ਫੋਟੋਆਂ ਦਾ ਵੀਡੀਓਗ੍ਰਾਫੀ ਦਾ ਸ਼ੌਂਕ ਆ ਨਾ, ਉਹ ਇੱਥੇ ਆਵੇ, ਪਰਫੈਕਟ ਹੈ। ਫਾਈਨਲੀ ਆਪਾਂ ਬਾਹਰ ਆ ਗਏ ਆ, ਤੇ ਬਾਹਰ ਆ ਕੇ ਆ ਉੱਪਰ ਦੀ ਇੱਥੋਂ ਗੱਡੀਆਂ ਲੰਘਦੀਆਂ ਨੇ, ਤੇ ਇਹ ਆਕਲੈਂਡ ਵਾਲਾ ਰੋਡ ਆ, ਆਕਲੈਂਡ ਤੋਂ ਜਾਂਦੇ ਆ ਉਹੀ ਆ। ਤੇ ਬਸ ਇਹ ਮੋੜ ਕੋੜ ਕਰਕੇ ਆ ਥੋੜਾ ਜਿਹਾ ਇਦਾਂ ਦਾ ਬਣਿਆ ਹੋਇਆ। ਹੁਣ ਆ ਬਾਕੀ ਆਪਾਂ ਦੇਖਦੇ ਆ ਕਿੱਧਰ ਦੀ ਰਸਤਾ ਬਣਦਾ, ਉਧਰ ਨੂੰ ਚੱਲਾਂਗੇ, ਬਣਾਉਣੇ ਆ ਪ੍ਰੋਗਰਾਮ ਬਾਕੀ ਦਾ ਨਾਲ ਦੀ ਨਾਲ।
ਹਾਂ ਹੀ ਰਾਸਤੇ ਤੇ ਆਪਾਂ ਅੱਜ ਤੁਰੇ ਜਾ ਰਹੇ ਹਾਂ ਬਾਈ। ਉਹ ਸਾਹਮਣੇ ਥੱਲੇ ਉੱਤਰ ਕੇ ਜਿੱਥੇ ਕੋ ਧੁੱਪ ਪੈਂਦੀ ਆ ਥੱਲੇ ਐਂਡ ਤੇ, ਉੱਥੇ ਉਤਰਨਾ ਆਪਾਂ ਥੱਲੇ ਨੂੰ। ਆਪਾਂ ਫਿਰ ਪਾਣੀ ਦੇ ਲਾਗੇ ਜੇ ਹੋ ਜਾਂਗੇ ਥੋੜਾ ਜਿਹਾ।
ਟੋਟਲ ਤਿੰਨ ਪੁਆਇੰਟ ਦੋ ਕਿਲੋਮੀਟਰ ਆ।
ਆਪਾਂ ਜਿਵੇਂ ਉੱਪਰੋਂ ਆਉਂਦੇ ਆਉਂਦੇ ਨੇ ਦੇਖਿਆ ਸੀਗਾ, ਉਚਾਈ ਤੇ ਸੀਗੇ, ਇਸ ਟਾਈਮ ਆਪਾਂ ਬਿਲਕੁਲ ਪਾਣੀ ਦੇ ਲਾਗੇ ਆ ਗਏ। ਆਹ ਪਾਣੀ ਦੇ ਬਿਲਕੁਲ ਆਪਾਂ ਕੋਲੇ ਆ ਇਸ ਟਾਈਮ। ਹੁਣ ਆਪਾਂ ਇੱਧਰ ਦੀ ਆ ਜਿਹੜਾ ਰੋਡ ਨਾਲ ਨਾਲ ਬਣਿਆ, ਇੱਥੋਂ ਦੀ ਆਪਣੀ ਕਾਰ ਵੱਲ ਨੂੰ ਜਾਵਾਂਗੇ। ਸੋ ਤੁਰਦੇ ਹਾਂ ਆਪਾਂ ਇੱਧਰ ਨੂੰ। ਓਏ ਨਾ ਹਟ ਜਾ। ਤੇ ਆਪਾਂ ਜਿਵੇਂ ਪਹਿਲਾਂ ਘੁੰਮ ਕੇ ਗਏ ਸੀਗੇ ਪਹਾੜ ਦੇ ਉੱਪਰ ਦੀ, ਉਹ ਦਿਖਾਉਂਦੇ ਆ ਤੁਹਾਨੂੰ। ਆਇਆ ਮੈਂ ਇੱਧਰ ਦੀ ਆ ਵੈਸੇ, ਇਸ ਸਾਈਡ ਤੋਂ ਦੀ ਆਪਾਂ ਆਏ ਆ। ਪਾਣੀ ਦੇ ਦੂਜੀ ਸਾਈਡ ਤੇ ਆਪਾਂ ਚਲੇ ਗਏ ਸੀਗੇ ਪੁਲ ਨੂੰ ਕ੍ਰਾਸ ਕਰਕੇ। ਤੇ ਜਿਹੜਾ ਆਪਾਂ ਸਟਾਰਟ ਕੀਤਾ ਸੀ ਉਹ ਉਹ ਇਸ ਇਸ ਸਾਈਡ ਆ ਨਾ। ਉਹ ਇੱਕ ਮਿੰਟ ਦਿਖਾਉਣਾ ਮੈਂ। ਉਹ ਆਪਾਂ ਗਏ ਸੀਗੇ ਘੁੰਮ ਕੇ ਇਹ ਇੱਧਰ ਦੀ, ਇੱਥੋਂ ਦੀ ਆਪਾਂ ਘੁੰਮ ਕੇ ਆਏ ਨੂੰ ਗਏ ਸੀਗੇ ਉੱਪਰ ਦੀ ਚੜ੍ਹ ਕੇ, ਆਹ ਉੱਪਰ ਚੜ੍ਹ ਕੇ ਗਏ ਸੀਗੇ। ਸੋ ਆਹ ਸਰਕਲ ਆਪਣਾ ਬਹੁਤ ਸੋਹਣਾ ਰਿਹਾ ਆ, ਕਿਉਂਕਿ ਕਈ ਜਾਂਦੇ ਆ ਇੱਧਰ ਦੀ, ਆਹ ਪੁਲ ਤੋਂ ਵੀ ਜਾਂਦੇ ਆ, ਫਿਰ ਪਰਲੇ ਪਾਸੇ ਚਲੇ ਜਾਂਦੇ ਆ ਤੇ ਉੱਪਰ ਦੀ ਘੁੰਮ ਕੇ ਆਉਂਦੇ ਆ, ਹਨਾ। ਤੇ ਪਰ ਇੱਕ ਚੀਜ਼ ਇਹ 'ਚ ਫਰਕ ਇਹ ਪੈਂਦਾ ਆ ਕਿ ਇੱਧਰ ਦੀ ਚੜ੍ਹਾਈ ਪੈਂਦੀ ਆਪਾਂ ਨੂੰ ਤੇ ਚੜ੍ਹ ਕੇ ਥੋੜ੍ਹਾ ਜਿਹਾ ਜਾਣਾ ਪੈਂਦਾ, ਜ਼ੋਰ ਲੱਗਦਾ ਆ। ਤੇ ਜਿੱਧਰ ਦੀ ਆਪਾਂ ਅੱਜ ਗਏ ਆ ਉਹ ਬਿਲਕੁਲ ਲੈਵਲ ਸੀਗਾ ਨਾ, ਲੈਵਲ ਵਿੱਚ ਦੀ ਆਪਾਂ ਗਏ ਆ ਤੇ ਆਪਣਾ ਜ਼ੋਰ ਨਹੀਂ ਲੱਗਿਆ, ਸਗੋਂ ਇੱਧਰ ਦੀ ਆਪਾਂ ਬਹੁਤ ਸੌਖੇ ਥੱਲੇ ਨੂੰ ਉਤਰਦੇ ਆਏ ਆ। ਇੱਕ ਮਿੰਟ ਮੈਂ ਕੈਮਰਾ ਘੁਮਾ ਕੇ ਦਿਖਾਉਣਾ ਤੁਹਾਨੂੰ। ਜਿਵੇਂ ਆਹ ਆਪਾਂ ਬੋਰਡ ਪੜ੍ਹ ਕੇ ਪਹਿਲਾਂ ਗਏ ਸੀਗੇ ਔਰ ਇੱਥੋਂ ਦੀ ਆਪਾਂ ਘੁੰਮ ਕੇ ਚੜ੍ਹ ਕੇ ਆਹ ਨਾਲੋਂ ਨਾਲ ਉੱਪਰ ਦੀ ਆਪਾਂ ਚਲੇ ਗਏ ਸੀ। ਗੁਫਾ ਆਈ ਸੀ, ਗੁਫਾ ਦੇ ਵਿੱਚ ਦੀ ਕ੍ਰਾਸ ਕਰਕੇ ਪਾਣੀ ਦੇ ਪਰਲੇ ਪਾਸੇ ਆਪਾਂ ਚਲੇ ਗਏ। ਪਾਣੀ ਦੇ ਪਰਲੇ ਪਾਸੇ ਜਾ ਕੇ ਆਪਾਂ ਪਾਣੀ ਦੇ ਨਾਲੋਂ ਨਾਲ ਹੋ ਕੇ ਆਪਾਂ ਇੱਧਰ ਦੀ ਆ ਗਏ ਜਿੱਥੇ ਆਪਾਂ ਸਵੇਰੇ ਗੁਫਾ ਦੇਖਣ ਗਏ ਸੀ। ਉਹ ਹੋਰ ਸਾਈਡ ਸੀਗੀਆਂ, ਇਹ ਡਿਫਰੈਂਟ ਆ, ਹਨਾ। ਤੇ ਬਹੁਤ ਵਧੀਆ ਇੱਥੋਂ ਤੱਕ ਦਾ ਆਪਣਾ ਰਿਹਾ ਆ। ਫਿਲਹਾਲ ਟਾਈਮ ਬਹੁਤ ਜ਼ਿਆਦਾ ਹੋ ਗਿਆ, ਇਸ ਤੋਂ ਬਾਅਦ ਇੱਕਦਮ ਇੱਥੇ ਹਨੇਰਾ ਪੈ ਜਾਣਾ ਵਾ। ਸੋ ਜਗ੍ਹਾ ਬਹੁਤ ਘੁੰਮਣ ਵਾਲੀਆਂ ਰਹਿ ਗਈਆਂ ਨੇ ਆਪਣੀ ਇੱਥੇ ਵੀ। ਔਰ ਤੇ ਮੁੱਕ ਦੀ ਗੱਲ ਇਹ ਆ ਬਾਈ, ਮੁੱਕ ਦੀ ਗੱਲ ਇਹ ਆ, ਹੁਣ ਆਪਾਂ ਇੱਥੋਂ ਚੱਲਾਂਗੇ ਘਰੇ, ਟਾਈਮ ਚਾਰ ਪੰਜ ਵੱਜ ਗਏ ਹਨਾ।
ਹਾਂਜੀ, ਬਿਲਕੁਲ ਸਹੀ।
ਤੇ ਫੇਰ ਕਦੇ ਜਦੋਂ ਆਪਣਾ ਮੌਕਾ ਮਿਲਿਆ ਤੇ ਜਿਹੜੀ ਆਪਣੀ ਦੂਜੀ ਰਹਿ ਗਈ ਆ ਦੇਖਣ ਵਾਲੀ ਜਗ੍ਹਾ ਹਨਾ, ਇੱਥੇ ਹੀ ਰਹਿੰਦੀਆਂ ਘੁੰਮਣ ਟਰੈਕਿੰਗ ਆ ਜਿਹੜੀ, ਆਪਾਂ ਉਹ ਫੇਰ ਕਰਾਂਗੇ ਬਾਕੀ ਦੀ, ਸਹੀ ਆ।
ਫੇਰ ਆਵਾਂਗੇ। ਹਾਂ,
ਤੇ ਬਾਈ ਹੁਣ ਆਪਾਂ ਚੱਲਦੇ ਆ। ਤੇ ਸਫ਼ਰ ਬਹੁਤ ਸੋਹਣਾ ਰਿਹਾ ਸਾਰਾ, ਸਹੀ ਸੀ ਜੋਬਨ, ਵਧੀਆ ਲੱਗਿਆ ਜਮਾ ਤੇਰਾ ਕਰਨ,
ਬਹੁਤ ਵਧੀਆ, ਬੜਾ ਮਜ਼ਾ ਆਇਆ। ਹਾਂ, ਦੁਨੀਆ ਤੇ ਇੱਕ ਵੱਖਰੇ ਜਗ੍ਹਾ ਤੇ ਆਏ ਆ, ਵੱਖਰਾ ਐਕਸਪੀਰੀਅੰਸ ਹੋਇਆ, ਬਹੁਤ ਮਜ਼ਾ ਆਇਆ ਸੱਚੀ।
ਬਹੁਤ ਵਧੀਆ ਬਾਈ। ਪੈਸੇ ਦੇ ਕੇ ਵੀ ਆਪਾਂ ਇਹ ਚੀਜ਼ ਖਰੀਦ ਨਹੀਂ ਸਕਦੇ ਜੋ ਇੱਥੇ ਫ੍ਰੀ ਦੇ ਵਿੱਚ ਮਿਲਦੇ, ਸਹੀ ਹੈ ਕਿ ਨਹੀਂ, ਹੈ ਨਾ?
ਬਿਲਕੁਲ ਬਿਲਕੁਲ।
ਤੋ ਫਿਲਹਾਲ ਹੁਣ ਘਰੇ ਚੱਲੀਏ, ਬਾਕੀ ਫਿਰ ਵੀਡੀਓ ਬਣਾਵਾਂਗੇ।
ਹੂੰ,
ਚਲੋ ਜੀ ਫਿਰ ਚੱਲਦੇ ਆਂ।
ਓਕੇ ਜੀ, ਬਾਏ ਬਾਏ।
ਵੀਡੀਓ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਸਾਰੇ, ਹੈ ਨਾ, ਵੀ ਕਿੱਦਾਂ ਲੱਗੀ ਵੀਡੀਓ, ਸਹੀ ਆ?
ਠੀਕ ਹੈ। ਹਾਂ, ਬਿਲਕੁਲ ਜੀ।
ਓਕੇ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, Bye bye, take care.
ਸਤਿ ਸ਼੍ਰੀ ਅਕਾਲ ਜੀ, bye bye. ਹੂੰ, ਓਕੇ।